The TV NRI channel ਦੇ ਸਾਰੇ ਦਰਸ਼ਕਾਂ ਨੂੰ ਸੰਤੋਖ ਸਿੰਘ ਪੰਨੂ ਵੱਲੋਂ ਸਤਿ ਸ੍ਰੀ ਅਕਾਲ ਜੀ। ਪ੍ਰੋਗਰਾਮ ਲੈ ਕੇ ਹਾਜ਼ਰ ਹਾਂ Lok Awaz. ਤੇ ਦਰਸ਼ਕੋ, ਅੱਜ ਗੱਲ ਕਰਾਂਗੇ ਪੰਜਾਬ ਦੇ ਵਿੱਚ ਨਸ਼ਿਆਂ ਦੀ। ਪੰਜਾਬ ਦੇ ਵਿੱਚ ਨਸ਼ੇ ਅੱਜ ਕੋਈ ਨਵੇਂ ਤਾਂ ਨਹੀਂ ਹੈ, ਪਰ ਇਹਦੀਆਂ ਜਿਹੜੀਆਂ ਜੜ੍ਹਾਂ ਬਹੁਤ ਡੂੰਘੀਆਂ ਲੱਗ ਚੁੱਕੀਆਂ ਨੇ। ਮੈਨੂੰ ਪਤਾ ਵਾ ਕਿ ਜਦੋਂ ਮਾਝੇ ਦੇ ਵਿੱਚ ਮੈਂ ਰਹਿੰਦਾ ਸੀ, ਸਾਡੇ ਪਿੰਡ ਦੇ ਲਾਗੇ ਸੀ ਜੌੜਾ ਪਿੰਡ। ਉਸ ਪਿੰਡ ਦੇ ਵਿੱਚ ਇੱਕ ਬਾਦਲ ਪਰਿਵਾਰ ਦੇ ਰਿਸ਼ਤੇਦਾਰ ਨੇ ਜਿਹੜੇ ਨਸ਼ੇ ਵਿਕਾਉਣੇ ਸ਼ੁਰੂ ਕੀਤੇ ਸੀ। ਉਹ ਅੱਜ ਇਸ ਦੁਨੀਆ ਦੇ ਵਿੱਚ ਨਹੀਂ ਰਹੇ ਤੇ ਬੜਾ ਰੌਲਾ ਰੱਪਾ ਪਿਆ ਸੀ ਇਲਾਕੇ ਦੇ ਵਿੱਚ ਤੇ ਬੜਾ ਚਿਰ ਉਹ ਜਿਹੜਾ ਸੀਗਾ ਅੱਡਾ ਸੀ ਉਹ ਚੱਲਦਾ ਰਿਹਾ। ਮੁੜ ਕੇ ਤਾਂ ਪਤਾ ਨਹੀਂ ਕਿੰਨੇ ਕੁ ਅੱਡੇ, ਅਨੇਕਾਂ ਹੀ ਅੱਡੇ ਖੁੱਲ੍ਹ ਗਏ। ਮਾਝੇ ਦੀ ਜਿਹੜੀ ਜਵਾਨੀ ਸੀ ਉਹ ਨਸ਼ਿਆਂ ਨੇ ਰੋਲ ਕੇ ਰੱਖਤੀ। ਜਿਹੜਾ ਮਾਝਾ ਕਦੇ ਆਪਣੀ ਅਣਖ ਲਈ ਜਾਣਿਆ ਜਾਂਦਾ ਸੀਗਾ ਤੇ ਨਸ਼ਿਆਂ ਨੇ ਮਾਝੇ ਨੂੰ ਮਧੋਲ ਕੇ ਰੱਖ ਦਿੱਤਾ। ਅੱਜ ਵੀ ਨਸ਼ਿਆਂ ਦਾ ਜਿਹੜਾ ਪ੍ਰਕੋਪ ਆ ਪੰਜਾਬ ਦੇ ਵਿੱਚ ਉਸੇ ਤਰ੍ਹਾਂ ਜਾਰੀ ਆ। ਸਰਕਾਰਾਂ ਆਈਆਂ ਤੇ ਗਈਆਂ, ਪਰ ਨਸ਼ਿਆਂ ਦਾ ਮਸਲਾ ਉਸੇ ਤਰ੍ਹਾਂ ਦਾ ਉਸੇ ਤਰ੍ਹਾਂ ਹੀ ਬਣਿਆ ਰਿਹਾ। ਕੈਪਟਨ ਸਰਕਾਰ ਆਉਣ ਤੋਂ ਪਹਿਲਾਂ ਕੈਪਟਨ ਸਾਹਿਬ ਨੇ ਸ੍ਰੀ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਕਿਹਾ ਸੀ ਕਿ ਕੁਝ ਦਿਨਾਂ ਦੇ ਵਿੱਚ ਨਸ਼ੇ ਖਤਮ ਕਰ ਦਿਆਂਗਾ। ਉਹਨਾਂ ਦੀ ਸਰਕਾਰ ਤਾਂ ਆਈ, ਉਹ ਆਪ ਉਹਨਾਂ ਦੀ ਸਰਕਾਰ ਤਾਂ ਖਤਮ ਹੋ ਗਈ, ਪਰ ਨਸ਼ੇ ਖਤਮ ਨਹੀਂ ਹੋਏ। ਉਸ ਤੋਂ ਬਾਅਦ ਹੁਣ Bhagwant Mann ਜੀ ਆਏ ਨੇ, ਬੜੇ ਚਾਵਾਂ ਤੇ ਮਲਾਰਾਂ ਦੇ ਨਾਲ ਲੋਕਾਂ ਨੇ ਸਰਕਾਰ ਬਣਾਈ ਆ, ਬੜੀ ਵੱਡੀ ਬਹੁਗਿਣਤੀ ਦਿੱਤੀ ਆ, ਬੜਾ ਵੱਡਾ ਮਾਣ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਬਖਸ਼ਿਆ ਵਾ, ਪਰ ਨਸ਼ਿਆਂ ਦਾ ਕਲੰਕ ਪੰਜਾਬ ਦੇ ਮੱਥੇ ਤੋਂ ਲਹਿ ਨਹੀਂ ਸਕਿਆ। ਪਤਾ ਨਹੀਂ ਕੀ ਕਾਰਨ ਆ, ਕਿਉਂ ਇਸ ਪਾਸੇ ਸਰਕਾਰਾਂ ਜਾਂ ਤਾਂ ਧਿਆਨ ਨਹੀਂ ਦਿੰਦੀਆਂ ਤੇ ਜਾਂ ਫਿਰ ਕਿਤੇ ਨਾ ਕਿਤੇ ਗੜਬੜ ਜ਼ਰੂਰ ਆ। ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ, ਸਾਡੇ ਦੇਸ਼ ਦੇ ਹਾਕਮ ਉੱਚੀ ਆਵਾਜ਼ ਦੇ ਵਿੱਚ ਕਹਿੰਦੇ ਨੇ ਕਿ ਅਸੀਂ ਉਹਨਾਂ ਨੂੰ ਘਰ 'ਚ ਘੁਸ ਕੇ ਮਾਰਿਆ, ਤੇ ਜਿਹੜੇ ਇੱਥੇ ਘਰ ਬਰਬਾਦ ਕਰ ਰਹੇ ਨੇ, ਜਿਹੜੇ ਇੱਥੇ ਨਸ਼ੇ ਦੇ ਸੌਦਾਗਰ ਨੇ, ਉਹਨਾਂ ਨੂੰ ਕੌਣ ਫੜੂ? ਇਹਨਾਂ ਦਿਨਾਂ ਦੇ ਵਿੱਚ ਹੀ ਜਦੋਂ ਪਾਰਲੀਮੈਂਟ ਚੋਣਾਂ ਸਾਰੀਆਂ ਪਾਰਟੀਆਂ ਪੂਰੇ ਦਮਖਮ ਦੇ ਨਾਲ ਪ੍ਰਚਾਰ ਕਰ ਰਹੀਆਂ ਨੇ, ਅੰਮ੍ਰਿਤਸਰ ਦੀ ਉਹ ਧਰਤੀ, ਉਹ ਪਵਿੱਤਰ ਧਰਤੀ, ਗੁਰੂਆਂ ਪੀਰਾਂ ਦਾ ਧਰਤੀ, ਗੁਰੂ ਸਾਹਿਬਾਨਾਂ ਦਾ ਵਸਾਇਆ ਹੋਇਆ ਅੰਮ੍ਰਿਤਸਰ ਸ਼ਹਿਰ, ਸਿਫਤੀ ਦਾ ਘਰ, ਉਸ ਸ਼ਹਿਰ ਦੇ ਏਰੀਏ ਦੀ ਘਟਨਾ ਵਾ ਜਿੱਥੋਂ ਆਮ ਆਦਮੀ ਪਾਰਟੀ ਦੇ ਐਮਐਲਏ ਕੁੰਵਰ ਵਿਜੇ ਪ੍ਰਤਾਪ ਸਿੰਘ, ਕੁੰਵਰ ਵਿਜੇ ਪ੍ਰਤਾਪ ਸਿੰਘ ਲੰਮਾ ਸਮਾਂ ਪੁਲਿਸ ਦੇ ਵਿੱਚ ਰਹੇ ਨੇ, ਵੱਖ-ਵੱਖ ਅਹੁਦਿਆਂ ਤੇ ਕੰਮ ਕੀਤਾ, ਲੋਕਾਂ ਦੇ ਨਾਲ ਚੰਗੇ ਸੰਬੰਧ ਰਹੇ ਨੇ ਤੇ ਚੰਗੀ ਉਹਨਾਂ ਦੀ ਅਫਸਰ ਵਜੋਂ ਛਵੀ ਬਣੀ ਰਹੀ ਆ। ਅਸਤੀਫਾ ਦੇ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ, ਸ਼ਾਇਦ ਕੁਝ ਕਰ ਸਕਾਂਗਾ। ਜਿਨ੍ਹਾਂ ਦੇ ਮਨ ਦੇ ਵਿੱਚ ਵਲਵਲੇ ਹੁੰਦੇ ਨੇ, ਜਿਨ੍ਹਾਂ ਦੇ ਮਨ ਦੇ ਵਿੱਚ ਚਾਹਨਾ ਹੁੰਦੀ ਆ ਕੁਝ ਕਰਨ ਦੀ, ਉਹ ਹੱਥ ਪੈਰ ਜ਼ਰੂਰ ਮਾਰਦੇ ਨੇ, ਚੁੱਪ ਕਰਕੇ ਬੈਠਦੇ ਨਹੀਂ। ਤੇ ਇਸੇ ਕਰਕੇ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ, ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਤੇ ਲੋਕਾਂ ਨੇ ਵੀ ਬੜਾ ਮਾਣ ਬਖਸ਼ਿਆ, ਐਮਐਲਏ ਬਣਾਤਾ। ਤੇ ਐਮਐਲਏ ਬਣਨ ਤੋਂ ਪਹਿਲਾਂ ਇਹੀ ਲੋਕਾਂ ਦੀਆਂ ਕਿਆਸ ਅਰਾਈਆਂ ਸੀ ਕਿ ਉਹਨਾਂ ਨੂੰ ਗ੍ਰਹਿ ਵਿਭਾਗ ਦਿੱਤਾ ਜਾਏਗਾ, ਪਰ ਸਰਕਾਰ ਤਾਂ ਬਣ ਗਈ, ਗ੍ਰਹਿ ਵਿਭਾਗ ਉਹਨਾਂ ਨੂੰ ਨਹੀਂ ਮਿਲਿਆ, ਮੰਤਰੀ ਪਦ ਦਾ ਉਹਨਾਂ ਨੂੰ ਅਹੁਦਾ ਨਸੀਬ ਨਹੀਂ ਹੋਇਆ। ਪਤਾ ਨਹੀਂ ਅੰਦਰ ਖਾਤੇ ਪਾਰਟੀ ਦੇ ਵਿੱਚ ਕੀ ਗੱਲਾਂ ਹੋਣ, ਇਹਦੇ ਬਾਰੇ ਤਾਂ ਅਸੀਂ ਕੁਝ ਨਹੀਂ ਕਹਿ ਸਕਦੇ, ਉਹ ਤਾਂ ਪਾਰਟੀ ਹੀ ਜਾਣ ਸਕਦੀ ਆ, ਪਾਰਟੀ ਹੀ ਉਹਦੇ ਬਾਰੇ ਗੱਲ ਕਰ ਸਕਦੀ ਆ। ਪਰ ਉਹਨਾਂ ਨੇ ਬੜਾ ਸਪਸ਼ਟ ਸ਼ਬਦਾਂ ਦੇ ਵਿੱਚ ਬੇਅਦਬੀ ਮਸਲੇ ਤੇ ਵੀ ਬੋਲਿਆ। ਜਦੋਂ ਬੇਅਦਬੀ ਦੇ ਸੰਬੰਧ ਦੇ ਵਿੱਚ ਮੋਰਚਾ ਚੱਲਦਾ ਸੀ ਤੇ ਭਾਈ ਸੁਖਰਾਜ ਸਿੰਘ ਨੇ ਇੱਕ ਦਿਨ ਰੱਖਿਆ ਸੀ, ਉਹਦੇ ਵਿੱਚ ਜਿੱਥੇ ਹੋਰ ਬਹੁਤ ਸਾਰੇ ਲੀਡਰ ਆਏ ਤੇ ਉੱਥੇ ਕੁੰਵਰ ਵਿਜੇ ਪ੍ਰਤਾਪ ਸਿੰਘ ਵੀ ਆਪਣੇ ਵਕੀਲਾਂ ਦੀ ਪੂਰੀ ਟੀਮ ਲੈ ਕੇ ਪਹੁੰਚਿਆ ਤੇ ਉਸਨੇ ਉੱਚੀ ਬਾਂਹ ਕਰਕੇ ਕਿਹਾ ਸੀ ਕਿ ਇਸ ਸਿਸਟਮ ਤੋਂ ਆਸ ਛੱਡ ਦਿਓ ਕਿ ਤੁਹਾਨੂੰ ਨਿਆਂ ਮਿਲੇਗਾ, ਨਿਆਂ ਦੀ ਆਸ ਛੱਡ ਦਿਓ, ਨਿਆਂ ਮਿਲਣਾ ਅਸੰਭਵ ਲੱਗਦਾ ਹੈ। ਇੱਕ ਜਿਹੜਾ ਅਫਸਰ ਰਹਿ ਚੁੱਕਾ ਹੋਵੇ, ਸਰਕਾਰ ਦਾ ਹਿੱਸਾ ਹੋਵੇ, ਉਹ ਇਹ ਗੱਲ ਕਹਿੰਦਾ ਹੋਵੇ ਤੇ ਬੜੀ ਅਚੰਭੇ ਵਾਲੀ ਸੀ। ਉਦੋਂ ਬੜੀ ਚਰਚਾ ਵੀ ਹੋਈ, ਵਿਰੋਧੀਆਂ ਨੇ ਬੜੇ ਤੀਰ ਵੀ ਚਲਾਏ, ਪਰ ਅੱਜ ਤੱਕ ਵੀ ਮਸਲਾ ਕਿਸੇ ਤਣ ਪੱਤਣ ਨਹੀਂ ਲੱਗਿਆ। ਮੈਨੂੰ ਲੱਗਦਾ ਵੀ ਉਹ ਵੀ ਗੱਲਾਂ ਸੱਚ ਹੋਣੀਆਂ ਨੇ। ਹੁਣ ਜਦੋਂ ਸ੍ਰੀ ਅੰਮ੍ਰਿਤਸਰ ਦੀ ਪਾਰਲੀਮੈਂਟ ਸੀਟ ਤੋਂ ਕੁਲਦੀਪ ਸਿੰਘ ਧਾਰੀਵਾਲ, ਜਿਹੜੇ ਬੜੇ ਸੁਲਝੇ ਹੋਏ ਇਨਸਾਨ ਨੇ, ਮੰਤਰੀ ਪਾਤੇ ਨੇ, ਐਮਐਲਏ ਨੇ, ਤੇ ਉਹ ਹੁਣ ਪਾਰਲੀਮੈਂਟ ਦੀ ਚੋਣ ਲੜ ਰਹੇ ਨੇ। ਉਹਨਾਂ ਦੇ ਚੋਣ ਸਮਾਗਮ ਦੇ ਵਿੱਚ ਜੋ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਕਿਹਾ ਵਾ, ਉਹਨੇ ਸਾਰੇ ਪੰਜਾਬ ਨੂੰ ਹੀ ਹੈਰਾਨ ਕਰਕੇ ਰੱਖ ਦਿੱਤਾ। ਤੇ ਅਸਲ ਦੇ ਵਿੱਚ ਗੱਲ ਤਾਂ ਕਿਤੇ ਨਾ ਕਿਤੇ ਉਹਨਾਂ ਦੀ ਸੱਚੀ ਨਜ਼ਰ ਆਉਂਦੀ ਆ ਕਿ ਅੰਮ੍ਰਿਤਸਰ ਸ਼ਹਿਰ ਦੇ ਕੁਝ ਪੁਲਿਸ ਅਫਸਰ ਨਸ਼ੇ ਵਿਕਾ ਰਹੇ ਨੇ ਤੇ ਉਹਨਾਂ ਨੂੰ ਥਾਪੜਾ ਜਿਹੜਾ ਵਾ ਵੱਡੇ ਲੀਡਰਾਂ ਦਾ ਵਾ। ਜੇ ਲੀਡਰਾਂ ਦੀ ਮਿਲੀ ਭੁਗਤ ਨਾ ਹੋਵੇ, ਅਫਸਰਸ਼ਾਹੀ ਦੀ ਮਿਲੀ ਭੁਗਤ ਨਾ ਹੋਵੇ, ਤੇ ਕਦੇ ਵੀ ਨਸ਼ੇ ਮੈਂ ਸਮਝਦਾ ਨਹੀਂ ਵਿਕ ਸਕਦੇ। ਭਾਵੇਂ ਥੱਲੇ ਪੱਧਰ ਤੇ ਭਾਈਵਾਲੀ ਹੋਵੇ ਅਫਸਰਸ਼ਾਹੀ ਦੀ, ਨੌਕਰਸ਼ਾਹੀ ਦੀ, ਸਿਆਸਤਦਾਨਾਂ ਦੀ, ਤੇ ਭਾਵੇਂ ਵੱਡੇ ਪੱਧਰ ਤੇ ਹੋਵੇ, ਸਰਪ੍ਰਸਤੀ ਜ਼ਰੂਰ ਹੁੰਦੀ ਆ। ਓਨਾ ਚਿਰ ਅਜਿਹੇ ਘਿਨੌਣੇ ਅਪਰਾਧ ਕੀਤੇ ਨਹੀਂ ਜਾ ਸਕਦੇ। ਤੇ ਇਹ ਬੜੀ ਅਣਹੋਣੀ ਗੱਲ ਆ ਕਿ ਪੰਜਾਬ ਸ਼ਰੇਆਮ ਖਤਰਨਾਕ ਨਸ਼ੇ ਵਿਕਦੇ ਹੋਣ ਤੇ ਜਿਹੜੇ ਸਪਲਾਈ ਕਰਨ ਵਾਲੇ ਵੱਡੇ ਮਗਰਮੱਛ ਨੇ, ਉਹਨਾਂ ਤੱਕ ਸਰਕਾਰਾਂ ਪਹੁੰਚ ਹੀ ਨਾ ਸਕਣ। ਹੁਣ ਪਿੱਛੇ ਜਿਹੇ ਇੱਕ ਮੈਗਜ਼ੀਨ ਨੇ ਖਬਰ ਛਾਪੀ ਸੀ ਅੱਤਵਾਦ ਦੇ ਸਬੰਧ ਦੇ ਵਿੱਚ ਕਿ ਸਾਡੀਆਂ ਜਿਹੜੀਆਂ ਏਜੰਸੀਆਂ ਨੇ, ਉਹਨਾਂ ਨੇ ਪਾਕਿਸਤਾਨ ਦੇ ਵਿੱਚ ਘੁਸਪੈਠ ਕਰਕੇ ਕੁਝ ਬੰਦਿਆਂ ਨੂੰ ਸਦਾ ਦੀ ਨੀਂਦ ਸਵਾ ਦਿੱਤਾ। ਪਰ ਉਹ ਏਜੰਸੀਆਂ ਇੱਥੇ ਕਿਉਂ ਫੇਲ ਨੇ? ਇੱਥੇ ਉਹ ਕਿਉਂ ਨਹੀਂ ਕੰਮ ਕਰ ਰਹੀਆਂ? ਸਾਡੇ ਦੇਸ਼ ਦੇ ਨੌਜਵਾਨਾਂ ਨੂੰ ਬਚਾਉਣ ਦੇ ਵਾਸਤੇ, ਸਾਡੇ ਦੇਸ਼ ਨੂੰ ਬਚਾਉਣ ਵਾਸਤੇ ਕਿਉਂ ਨਹੀਂ ਕੰਮ ਕਰ ਰਹੀਆਂ? ਬੜੀ ਹੈਰਾਨਗੀ ਦੀ ਗੱਲ ਆ। ਸਾਡਾ ਜਿਹੜਾ ਰਾਜਨੀਤਿਕ ਢਾਂਚਾ, ਅੱਜ ਹੁਣ ਸਾਰੀਆਂ ਵਿਰੋਧੀ ਰਾਜਨੀਤਿਕ ਧਿਰਾਂ ਵੱਲੋਂ ਵੱਡੇ ਵੱਡੇ ਬਿਆਨ ਆਉਣਗੇ, ਕੋਈ ਉਹਦੀ ਪ੍ਰਸ਼ੰਸਾ ਕਰੇਗਾ। ਔਜਲਾ ਸਾਹਿਬ ਨੇ ਵੀ ਉਹਨਾਂ ਦੀ ਪ੍ਰਸ਼ੰਸਾ ਕੀਤੀ। ਹਾਂ, ਪ੍ਰਸ਼ੰਸਾ ਕਰਨ ਦੇ ਯੋਗ ਨੇ, ਘੱਟੋ ਘੱਟ ਸੱਚ ਨੂੰ ਕਬੂਲਿਆ ਤਾਂ ਹੈਗਾ। ਦੂਸਰੇ ਲੋਕ ਤਾਂ ਕਬੂਲਦੇ ਹੀ ਨਹੀਂ। ਜਦੋਂ ਅਕਾਲੀ ਸਰਕਾਰ ਸੀ, ਰੌਲਾ ਰੱਪਾ ਪੈਂਦਾ ਸੀ ਨਸ਼ੇ ਆ, ਤੇ sukhbir badal ਹੋਣੀਂ ਕਹਿੰਦੇ ਸੀ ਜੀ ਇਹ ਤਾਂ ਪੰਜਾਬ ਨੂੰ ਬਦਨਾਮ ਕਰਨ ਦੀ ਇੱਕ ਸਾਜ਼ਿਸ਼ ਆ।
ਤੇ ਪੰਜਾਬ ਦੇ ਨੌਜਵਾਨ ਫਿਰ ਮਰ ਕਿਵੇਂ ਰਹੇ ਨੇ ਨਸ਼ਿਆਂ ਨਾਲ? ਕਿਉਂ ਮਰ ਰਹੇ ਨੇ? ਹਰ ਰੋਜ਼ ਮੌਤਾਂ ਹੋ ਰਹੀਆਂ ਨੇ। ਸੁਰ ਸਿੰਘ ਪਿੰਡ, ਇਤਿਹਾਸਕ ਪਿੰਡ, ਜਿੱਥੋਂ ਸਭ ਤੋਂ ਵੱਧ ਆਜ਼ਾਦੀ ਘੁਲਾਟੀਏ ਹੋਏ ਨੇ, ਉਸ ਪਿੰਡ ਦੀ ਤਸਵੀਰ ਸਾਰੇ ਲੋਕਾਂ ਦੇ ਸਾਹਮਣੇ ਆ ਕਿ ਕਿੰਨੀਆਂ ਮੌਤਾਂ ਇੱਕੇ ਪਿੰਡ ਦੇ ਵਿੱਚ ਹੋਈਆਂ। ਅੱਜ ਜੋ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਕਿਹਾ ਵਾ, ਇਹਦੇ ਬਾਰੇ ਪੂਰੀ ਜਾਂਚ ਹੋਣੀ ਚਾਹੀਦੀ ਆ। ਅਸਲ ਦੇ ਵਿੱਚ ਕਿਤੇ ਨਾ ਕਿਤੇ ਜ਼ਰੂਰ ਸਾਡੀ ਨੌਕਰਸ਼ਾਹੀ ਦੀ, ਸਾਡੇ ਸਿਆਸਤਦਾਨਾਂ ਦੀ ਮਿਲੀ ਭੁਗਤ ਹੋਏਗੀ, ਕਿਉਂਕਿ ਇਹ ਜਿਹੜੇ ਕਾਰੋਬਾਰ ਨੇ ਇਹਨਾਂ ਤੋਂ ਬਹੁਤ ਵੱਡੇ ਪੱਧਰ ਤੇ ਪੈਸਾ ਆਉਂਦਾ ਤੇ ਬਸ ਫਿਰ ਜਿਹੜਾ ਲਾਲਚ ਕਹਿੰਦੇ ਹੁੰਦੇ ਬੁਰੀ ਬਲਾ ਵਾ, ਤੇ ਉਹੀ ਸਾਰਾ ਕੰਮ ਇਹ ਕਰਾਈ ਜਾਂਦਾ। ਸੋ ਸਾਡੀ ਪੰਜਾਬ ਦੇ ਮੁੱਖ ਮੰਤਰੀ ਨੂੰ, ਭਾਰਤ ਸਰਕਾਰ ਨੂੰ, ਸਾਰੀਆਂ ਰਾਜਨੀਤਿਕ ਧਿਰਾਂ ਨੂੰ ਇਕੱਠੇ ਹੋ ਕੇ ਹਮਲਾ ਮਾਰੋ। ਇਹ ਜੋ ਨਸ਼ੇ ਦੇ ਸੌਦਾਗਰ ਨੇ, ਇਹਨਾਂ ਨੂੰ ਸਲਾਖਾਂ ਦੇ ਪਿੱਛੇ ਪਹੁੰਚਾਓ, ਇਹਨਾਂ ਦਾ ਇਲਾਜ ਕਰੋ ਜਾਂ ਸਮਝਾ ਬੁਝਾ ਕੇ ਇਹਨਾਂ ਨੂੰ ਇਸ ਕਾਰੋਬਾਰ ਤੋਂ ਹਟਾਓ, ਕਿਸੇ ਤਰ੍ਹਾਂ ਵੀ ਹਟਾਓ, ਪਰ ਇਹਨਾਂ ਨੂੰ ਨਸ਼ਾ ਜਿਹੜਾ ਸਪਲਾਈ ਕਰਨ ਤੋਂ ਹਟਾਓ, ਭਾਵੇਂ ਸਖਤੀ ਨਾਲ, ਭਾਵੇਂ ਪਿਆਰ ਨਾਲ, ਭਾਵੇਂ ਸਤਿਕਾਰ ਨਾਲ। ਤੇ ਇਸ ਨਸ਼ਾ ਜਿਹੜਾ ਡਰੱਗ, ਸਿੰਥੈਟਿਕ ਡਰੱਗ ਆ, ਚਿੱਟਾ ਵਗੈਰਾ ਹੋਰ ਕਈ ਕਈ ਨਾਂ ਹੀ ਨਹੀਂ ਅਸੀਂ ਤਾਂ ਜਾਣਦੇ, ਉਹ ਕਿੱਥੋਂ ਸਪਲਾਈ ਹੁੰਦਾ ਵਾ, ਕਿੱਥੇ ਬਣਦਾ ਵਾ, ਕਿਵੇਂ ਆਉਂਦਾ ਵਾ, ਇਹ ਸਾਰਾ ਜਿਹੜਾ ਨੈਟਵਰਕ ਆ ਉਹਦੀਆਂ ਤਹਿਆਂ ਤੱਕ ਜਾਣ ਦੀ ਲੋੜ ਆ। ਸਾਡੀਆਂ ਜਿਹੜੀਆਂ ਖੁਫੀਆ ਏਜੰਸੀਆਂ ਨੇ ਬੜੀਆਂ ਸਮਰੱਥ ਨੇ, ਮੈਂ ਨਹੀਂ ਸਮਝਦਾ ਵੀ ਉਹਨਾਂ ਦੇ ਕੋਲੇ ਪਾਵਰ ਨਹੀਂ ਹੈਗੀ ਜਾਂ ਉਹਨਾਂ ਦੀ ਇੰਨੀ ਲਿਆਕਤ ਨਹੀਂ ਹੈਗੀ। ਹਾਂ, ਇਹ ਹੋ ਸਕਦਾ ਵਾ ਕਿ ਕਿਤੇ ਨਾ ਕਿਤੇ ਉਹਨਾਂ ਦੇ ਹੱਥ ਬੱਧੇ ਹੋਣ, ਤੇ ਨਹੀਂ ਤੇ ਉਹ ਜ਼ਰੂਰ ਇੱਥੋਂ ਤੱਕ ਪਹੁੰਚ ਸਕਦੇ ਨੇ, ਸਾਰਾ ਕੁਝ ਭਰਮ ਜਾਲ ਤੋੜ ਸਕਦੇ ਨੇ। ਆਹ ਹੁਣ ਕੱਲ੍ਹ ਦੀ ਖਬਰ ਹੀ ਆ ਚੱਲ ਰਹੀ ਮੀਡੀਆ ਦੇ ਵਿੱਚ ਕਿ ਇੱਕ ਭਗੌੜਾ ਸੀਗਾ, ਗੰਗਾ ਦੇ ਕਿਨਾਰੇ ਤੇ ਜਾ ਕੇ ਸਾਧ ਬਣ ਕੇ ਬਹਿ ਗਿਆ। ਇੱਕ ਪੁਲਿਸ ਅਫਸਰ ਉੱਠਿਆ, ਮਾਈ ਦਾ ਲਾਲ, ਸਾਧ ਬਣ ਕੇ ਉਹਨੂੰ ਲੱਭ ਲਿਆਂਦਾ, ਲੈ ਆਂਦਾ ਆਪਦੀ ਜਕੜ ਦੇ ਵਿੱਚ। ਤੇ ਕਿਉਂ ਨਹੀਂ ਜਿਹੜੇ ਨਸ਼ੇ ਦੇ ਸੌਦਾਗਰ ਨੇ, ਜੇ ਸਰਕਾਰ ਚਾਹਵੇ ਤੇ ਅਜਿਹਾ ਨੈਟਵਰਕ ਬਣਾ ਕੇ ਉਹਨਾਂ ਨੂੰ ਕਾਬੂ ਕਰ ਸਕਦੀ ਆ। ਇਹ ਨੈਟਵਰਕ ਦੇ ਵਿੱਚੋਂ ਕਿੱਥੋਂ ਸਪਲਾਈ ਹੁੰਦਾ ਵਾ, ਇਹ ਸਾਰੇ ਨੈਟਵਰਕ ਨੂੰ ਤੋੜ ਸਕਦੀ ਆ। ਹਾੜਾ ਵਾ, ਵਾਸਤਾ ਵਾ ਸਾਡਾ ਪੰਜਾਬ ਸਰਕਾਰ ਨੂੰ, ਪੰਜਾਬ ਪੁਲਿਸ ਨੂੰ, ਪੰਜਾਬ ਦੇ ਅਫਸਰਾਂ ਨੂੰ, ਪੰਜਾਬ ਦੀਆਂ ਏਜੰਸੀਆਂ ਨੂੰ, ਪੰਜਾਬ ਦੀਆਂ ਜਿਹੜੀਆਂ ਖੁਫੀਆ ਏਜੰਸੀਆਂ ਉਹਨਾਂ ਨੂੰ ਕਿ ਦੇਸ਼ ਨੂੰ ਬਚਾਓ, ਪੰਜਾਬ ਨੂੰ ਬਚਾਓ। ਬੜਾ ਵੱਡਾ ਨੁਕਸਾਨ ਨਸ਼ਿਆਂ ਨੇ ਕਰ ਦਿੱਤਾ।
ਇਹ ਮਨੁੱਖੀ ਜਨਮ ਦੁਰਲੱਭ ਆ, ਵਾਰੰਵਾਰ ਨਹੀਂ ਮਿਲਦਾ। ਜਿਹੜੇ ਘਰ ਬਰਬਾਦ ਹੋ ਜਾਂਦੇ ਨੇ। ਮੈਂ ਕੱਲ੍ਹ ਪਰਸੋਂ ਹੀ ਲੋਹੀਆਂ ਇੱਕ ਘਰ 'ਚ ਗਿਆ, ਜਾ ਰਹੇ ਸੀਗੇ ਪਰਲੇ ਪਾਸੇ ਲੋਹੀਆਂ ਦੇ ਹਸਪੀਟਲ ਦੇ ਸਾਹਮਣੇ ਇੱਕ ਨਵੀਂ ਕਲੋਨੀ ਵਸੀ ਆ, ਤੇ ਲੰਘੇ ਇੱਕ ਘਰ ਦੇ ਦਰਵਾਜ਼ੇ ਵੀ ਬਾਹਰ ਹੈ ਨਹੀਂ ਸੀ, ਬਾਹਰਲਾ ਦਰਵਾਜ਼ਾ ਵੀ ਹੈ ਨਹੀਂ, ਘਰ ਦੇ ਕੋਠੀ ਦੇ ਅੰਦਰਲੇ ਦਰਵਾਜ਼ੇ ਵੀ ਹੈ ਨਹੀਂ। ਤੇ ਮੈਂ ਪੁੱਛਿਆ ਕਿ ਵੀ ਆਹ ਕੀ ਗੱਲਬਾਤ ਆ, ਕਿੱਧਰ ਚਲੇ ਗਏ ਘਰ ਵਾਲੇ? ਕਹਿੰਦੇ ਜਾਣਾ ਕਿੱਧਰ ਆ, ਇਹ ਘਰ ਵੀ ਨਸ਼ਿਆਂ ਦੀ ਭੇਟ ਚੜ੍ਹ ਗਿਆ। ਕਹਿੰਦੇ ਇੱਕ ਇਹਨਾਂ ਮੁੰਡਾ ਇਹਨਾਂ ਦਾ ਬਹੁਤ ਵਧੀਆ ਕੰਪਿਊਟਰ ਦਾ ਇੰਜੀਨੀਅਰ ਆ, ਇੱਕ ਉਹਦਾ ਭਰਾ ਜਾਂ ਭਰਜਾਈ ਬੈਂਕ 'ਚ ਨੌਕਰੀ ਕਰਦੇ ਆ, ਉਹ ਫਿਰ ਵਿਚਾਰੇ ਉੱਥੇ ਚਲਾ ਗਿਆ, ਉਹ ਭਰਾ ਵੀ ਲੁਧਿਆਣੇ ਚਲੇ ਗਏ ਨੇ। ਇੱਕ ਭਰਾ ਜਿਹੜਾ ਨਸ਼ਿਆਂ ਦੀ ਦਲਦਲ ਦੇ ਵਿੱਚ ਖੁੱਭ ਗਿਆ। ਮਾਤਾ ਵਿਚਾਰੀ ਚੜ੍ਹਾਈ ਕਰ ਚੁੱਕੀ ਆ। ਜਿੰਨਾ ਚਿਰ ਮਾਤਾ ਸਿਰ ਤੇ ਸੀ ਓਨਾ ਚਿਰ ਤਾਂ ਮਾੜਾ ਮੋਟਾ ਕਿਸੇ ਨਾ ਕਿਸੇ ਤਰ੍ਹਾਂ ਉਹ ਘਰ ਚਲਾਈ ਰੱਖਿਆ ਉਹਨੇ, ਚੱਲਦਾ ਰਿਹਾ। ਤੇ ਪਰ ਹੁਣ ਜਿਹੜਾ ਵਾ ਉਹ ਜਿਹੜਾ ਨਸ਼ਈ ਬੰਦਾ ਸੀ ਘਰ ਦੇ ਦਰਵਾਜ਼ੇ ਤੱਕ ਵੀ ਵੇਚ ਗਿਆ। ਬੜੀ ਮਾੜੀ ਤਸਵੀਰ ਆ ਪੰਜਾਬ ਦੀ, ਜਿਨ੍ਹਾਂ ਘਰਾਂ ਦੇ ਵਿੱਚ ਸੱਥਰ ਵਿਛੇ ਹੋਏ ਨੇ, ਵਿਛ ਚੁੱਕੇ ਨੇ, ਉਹਨਾਂ ਪਰਿਵਾਰਾਂ ਦਾ ਦੁੱਖ ਉਹੀ ਜਾਣਦੇ ਆ। ਸੋ ਸਾਰਿਆਂ ਨੂੰ ਰਲ ਮਿਲ ਕੇ ਪੰਜਾਬ ਨੂੰ ਇਸ ਦਲਦਲ ਚੋਂ ਕੱਢਣ ਦੀ ਲੋੜ ਆ। ਤੇ ਜੋ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਕਿਹਾ ਨਾ, ਉਹਦੀਆਂ ਤਹਿਆਂ 'ਚ ਜਾਣ ਦੀ ਲੋੜ ਆ। ਉਹਨੂੰ ਐਵੇਂ ਹਲਕੇ ਦੇ ਵਿੱਚ, ਹੌਲੇ ਦੇ ਵਿੱਚ ਲੈਣ ਦੀ ਲੋੜ ਨਹੀਂ, ਤੇ ਜ਼ਰੂਰ ਉਹਨਾਂ ਦੀਆਂ ਜੜ੍ਹਾਂ ਤੱਕ ਜਾਣ ਦੀ ਲੋੜ ਆ। ਜੇ ਕੋਈ ਲੀਡਰ ਵੀ, ਤਾਕਤਵਰ ਵੀ ਲੀਡਰ ਉਹਦੇ ਵਿੱਚ ਸ਼ਾਮਲ ਆ, ਤੇ ਮੈਂ ਕਹਿੰਦਾ ਉਹਦਾ ਵੀ ਲਿਹਾਜ਼ ਨਹੀਂ ਹੋਣਾ ਚਾਹੀਦਾ। ਸੋ ਪਹਿਲਾਂ ਦੂਜੀਆਂ ਪਾਰਟੀਆਂ ਦਾ ਵੀ ਰਾਜ ਰਿਹਾ, ਉਦੋਂ ਵੀ ਹਾਲ ਇਹੋ ਹੀ ਰਿਹਾ। ਇਹ ਨਹੀਂ ਕਿ ਉਦੋਂ ਆਪਾਂ ਕਹਿ ਸਕਦੇ ਹਾਂ ਵੀ ਹੁਣ ਆਮ ਆਦਮੀ ਪਾਰਟੀ ਆ ਤੇ ਇਹਦੀ ਸਰਕਾਰ ਦੇ ਮੰਤਰੀ ਸ਼ੰਤਰੀ ਰਲੇ ਹੋਣਗੇ ਤੇ ਦੂਸਰੀਆਂ ਸਰਕਾਰਾਂ ਦੇ ਨਹੀਂ, ਉਦੋਂ ਵੀ ਇਸ ਤਰ੍ਹਾਂ ਹੀ ਚੱਲਦਾ ਸੀ, ਇਸ ਤਰ੍ਹਾਂ ਹੀ ਵੱਡੇ ਪੱਧਰ ਤੇ ਚੱਲਦਾ ਸੀ ਤੇ ਅੱਜ ਵੀ ਚੱਲ ਰਿਹਾ, ਕੋਈ ਰੋਕਣ ਵਾਲਾ ਨਹੀਂ। ਸੋ ਦਰਸ਼ਕੋ, ਅਰਦਾਸ ਕਰਦੇ ਹਾਂ ਪਰਮਾਤਮਾ ਅੱਗੇ ਕਿ ਸਾਡੀ ਅਫਸਰਸ਼ਾਹੀ ਨੂੰ, ਸਾਡੇ ਸਿਆਸਤਦਾਨਾਂ ਨੂੰ ਸੁਮੱਤ ਬਖਸ਼ੇ ਤੇ ਜਿਹੜਾ ਸਾਡਾ ਪੰਜਾਬ ਆ, ਤੇ ਹੁਣ ਇਲੈਕਸ਼ਨਾਂ ਆਈਆਂ ਨੇ, ਤੁਸੀਂ ਵੀ ਥੋੜ੍ਹਾ ਜਿਹਾ ਮਾੜਾ ਜਿਹਾ ਇਹਨਾਂ ਤੇ ਕੁੰਡਾ ਰੱਖੋ, ਇਹਨਾਂ ਦੇ ਅੱਗੇ ਬੇਨਤੀ ਕਰਿਆ ਕਰੋ ਕਿ ਪੰਜਾਬ ਦੇ ਹਾਲਾਤ ਨੇ, ਜਿੱਥੇ ਹੋਰ ਮੰਗਾਂ ਨੇ, ਕਿਸਾਨੀ ਦੀਆਂ ਮੰਗਾਂ ਵਾ, ਬੜੀਆਂ ਇਹ ਮੰਗਾਂ ਨੇ ਪੰਜਾਬ ਦੀਆਂ, ਉੱਥੇ ਨਸ਼ਿਆਂ ਦਾ ਵੱਡਾ ਮਸਲਾ ਵਾ। ਜ਼ਰੂਰ ਇਹਨਾਂ ਦੇ ਅੱਗੇ ਥੋੜ੍ਹਾ ਜਿਹਾ ਇਹਨਾਂ ਨੂੰ ਹਿਲਾਇਆ ਕਰੋ, ਹਲੂਣਿਆ ਕਰੋ ਵੀ ਕੀ ਕਰ ਰਹੇ ਹੋ, ਕਿਉਂ ਸੁੱਤੇ ਪਏ ਹੋ, ਪੰਜਾਬ ਬਰਬਾਦ ਹੋ ਰਿਹਾ, ਨਸ਼ੇ ਜਿਹੜੇ ਪੰਜਾਬ ਨੂੰ ਬਰਬਾਦ ਕਰ ਰਹੇ ਆ।
ਸੋ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਨਸ਼ਿਆਂ ਤੇ ਲਗਾਮ ਲੱਗੇਗੀ ਤੇ ਪੰਜਾਬ ਫਿਰ ਹੱਸਦਾ ਵਸਦਾ ਉਸੇ ਤਰ੍ਹਾਂ ਹੀ ਗੁਰੂਆਂ ਦੇ ਨਾਂ ਤੇ ਜਿਸ ਤਰ੍ਹਾਂ ਪਹਿਲਾਂ ਰਸਤਾ ਸੀ, ਉਸੇ ਤਰ੍ਹਾਂ ਹੀ ਹੱਸਦਾ ਵਸਦਾ ਰਹੇਗਾ ਤੇ ਜਿਹੜੇ ਪੰਜਾਬ ਨੂੰ ਬਰਬਾਦ ਕਰਨ ਵਾਲੇ ਨੇ, ਉਹ ਖੁਦ ਆਪ ਬਰਬਾਦ ਹੋ ਜਾਣਗੇ। ਸੋ ਦਰਸ਼ਕੋ, ਇਹ ਸੀ ਪ੍ਰੋਗਰਾਮ Lok Awaz. ਇਹ ਪ੍ਰੋਗਰਾਮ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ, ਜਰੂਰ ਸਾਡੇ ਕਮੈਂਟ ਬਾਕਸ ਦੇ ਵਿੱਚ ਲਿਖਿਆ ਕਰੋ। ਮੈਨੂੰ ਸੰਤੋਖ ਸਿੰਘ ਪੰਨੂ ਨੂੰ ਇੱਥੇ ਹੀ ਦਿਓ ਆਗਿਆ, ਜਾਣਾ ਕਿਤੇ ਨਹੀਂ, ਦੇਖਦੇ ਰਹਿਣਾ ਦੀ TV NRI। Sat Sri ਅਕਾਲ।